ਤਕਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਅੱਜ ਤੱਕ ਨਾ ਜੋ ਟਕਰਾਏਗਾ ਤੂੰ ਚੂਰ ਹੋ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੁਝ ਪੰਥਕ ਜਥੇਬੰਦੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਜੋ ਫੈਸਲਾ ਕੀਤਾ ਹੈ ਅਕਾਲੀ ਜਲਦੀ ਭਰਤੀ ਸੰਬੰਧੀ ਕਮੇਟੀ ਨੂੰ ਜੋ ਹੁਕਮ ਕੀਤਾ ਉਹਨਾਂ ਦਾ ਧੰਨਵਾਦ ਕਰਨ ਲਈ ਅਕਾਲ ਤਖਤ ਸਾਹਿਬ ਤੇ ਅਰਦਾਸਾ ਕਰਕੇ ਸਤਿਗੁਰਾਂ ਦਾ ਸ਼ੁਕਰਾਨਾ ਕਰ ਲਿਆ ਜਿਹੜਾ ਜਿਹੜਾ ਪ੍ਰੋਗਰਾਮ ਬਣਿਆ ਸੀ ਮੈਂ ਅਕਾਲੀ ਦਲ 1920 ਦਾ ਜਨ ਸਕੱਤਰਾਂ ਭਰਪੂਰ ਸਿੰਘ ਧਾਂਦਰਾ ਅਸੀਂ ਵੀ ਆਪਣੀ ਪਾਰਟੀ ਬੰਨੀ ਉਹ ਫੈਸਲਾ ਕੀਤਾ ਕਿ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਉਹਦੇ ਤੇ ਪਹਿਰਾ ਦੇਣਾ ਤੇ ਸਾਰੇ ਜਥੇਬੰਦੀਆਂ ਦੇ ਨਾਲ ਰਲ ਕੇ ਭਾਰਤੀ ਦੇ ਵਿੱਚ ਪੂਰੇ ਯੋਗਦਾਨ ਪਾਉਣ ਦਾ ਜਿਹੜਾ ਹੈਗਾ ਉਹ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਇੱਕ ਨੇ ਅਕਾਲੀ ਦਲ ਦੀ ਭਰਤੀ ਲਈ ਜੋ 7 ਮੈਂਬਰੀ ਕਮੇਟੀ ਬਣੀ ਸੀ ਉਹ 5 ਫ फेब्रुवारी ਦੇ ਸੀ ਪਰ ਉਹ ਵੀ ਉਸ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀਆਂ ਹੁ ਚੱਲ ਰਹੀਆਂ ਉਹਨੂੰ ਇਸ ਤਰੀਕੇ ਦੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਿੰਪਟਮ ਵਾਲੀ ਨਹੀਂ ਗੱਲ ਹੁੰਦੀ ਜੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਦੁਸ਼ਮਣਾਂ ਦਾ ਹਾਥੀ ਆ ਰਿਹਾ ਸਾਡਾ ਹਾਥੀ ਦونی ਚੰਦ ਮੁਕਾਬਲਾ ਕਰੂਗਾ ਤੇ ਦونی ਚੰਦ ਭੱਜ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੁਕਾਬਲਾ ਖਤਮ ਹੋ ਗਿਆ ਗੁਰੂ ਜੀ ਨੇ ਉਸੇ ਟਾਈਮ ਥਾਪੜਾ ਦਿੱਤਾ ਭਾਈ ਬਚਤਰ ਸਿੰਘ ਨੂੰ ਜਿਨ੍ਹਾਂ ਨੇ ਹਾਥੀ ਦਾ ਮੁਕਾਬਲਾ ਕੀਤਾ ਹੁਣ 7 ਮੈਂਬਰੀ ਕਮੇਟੀ ਬਣਾਈ ਸੀ ਵੈਸੇ ਤਾਂ ਇਸ ਟਾਈਮ ਪੰਜ ਪ੍ਰਧਾਨੀ ਸਿਸਟਮ ਦੇ ਮਤਲਬ ਪੰਜ ਮੈਂਬਰ ਖੜੇ ਆ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇਣ ਲਈ ਪਰ ਜੇ ਸੱਤਾ ਦੇ ਵਿੱਚੋਂ ਇੱਕ ਵੀ ਹੋਵੇ ਤਾਂ ਵੀ ਭੱਜਿਆ ਨਹੀਂ ਮੰਨਿਆ ਜਾ ਸਕਦਾ ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ ਅਸੀਂ ਅਕਾਲ ਤਖਤ ਸਾਹਿਬ ਦੇ ਜੱਫੀਦਾਰ ਦੇ ਹੁਕਮ ਨੂੰ ਮੰਨਦੇ ਆ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਮੰਨਦੇ ਆ ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ ਉਹਨਾਂ ਦਾ ਵਿਰੋਧ ਕਰਦੇ। ਕਾਲਸਾ ਜੀ ਅਪਨਾ ਨਾਮ ਦੱਸ ਕੇ ਅੱਜ ਜੋ ਬਾਤ ਕੀਤਾ ਜਾਣਾ ਹੈ ਇਸ ਲਈ ਖਾਲਸਾ ਆਪਣੇ ਜਾ ਕੇ ਅਰਦਾਸ ਕੀਤੀ ਜਾਣੀ ਹੈ ਜੀ ਅਪਨਾ। ਭਾਈ ਗੋਜੀ ਦਾ ਖਾਲਸਾ ਭਾਈ ਜੀ ਮੇਰਾ ਨਾਮ ਅਜੀਪਾਲ ਸਿੰਘ ਬਰਾੜਾ ਮੈਂ ਮਿਸਲ ਸਤਨੁਛ ਦਾ ਮੁਖ ਸੇਵਾਦਾਰ ਆ। ਸਾਡਾ ਇਹ ਆ ਕਿ ਅਸੀਂ ਜਿੰਨੀਆਂ ਪੰਥਕ ਜੱਤ ਤੇ ਰਹੇ ਗੀਆਂ 71 ਹੋ ਕੇ ਇੱਕ ਅਰਦਾਸ ਹਸਤੇ ਜਾ ਰਹੇ ਆ ਕੋਈ ਹੋਰ ਇਹ ਦੋ ਹੈ ਨਹੀਂ ਕਿ ਵੀ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਉਹ ਤਫਸੀਲ ਤੋਂ ਜਾਂ ਆਪਣਾ ਸੁਣਾਇਆ ਗਿਆ ਸੀ ਉਹ ਪੂਰਾ ਇਹਨਾਂ ਬਿਨ ਲਾਗੂ ਹੋਵੇ ਤੇ ਜੋ ਸਾਖ ਇਸ ਟਾਈਮ ਦੇਗੀ ਜਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਜਾਂ ਜੋ ਮਰਿਆਦਾ ਦੇ ਉੱਤੇ ਹਮਲਾ ਹੋ ਰਿਹਾ ਉਹ ਸਾਰੇ ਰੋਕੇ ਤੇ ਉਹ ਬਰਕਰਾਰ ਰਹੇ ਲੇਕਿਨ ਜਿਹਦੇ ਪਾਸੇ ਸਾਬਕਾ ਕਾਲੀ ਅੰਗੂ ਬਿਰਸਾ ਵਰਦਵਾ ਵੱਲੋਂ ਜਿਸ ਤਰੀਕੇ ਦੀ ਸ਼ਬਦਾਂ ਦੀ ਵਰਤੀ ਜਾ ਰਹੀ ਹੈ ਸਿੱਖ ਸਭ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਉਸ ਨੂੰ ਕਿਸ ਤਰੀਕੇ ਦੇ ਉਹ ਆਏ ਜੀ ਉੱਥੋਂ ਸਾਰਿਆਂ ਦੇ ਉਲਟੀ ਬੋਲਣ ਲੱਗ ਗਏ ਉਹ ਹਨਾ ਕੱਲ ਦੇ ਉਹ ਜਥੇਦਾਰ ਅਗਵੀਰ ਸਿੰਘ ਦੇ ਉਲਟੀ ਬੋਲਣ ਲੱਗ ਗਏ ਉਹਨਾਂ ਨੂੰ ਤਾਂ ਹੁਣ ਸਾਰਿਆਂ ਨੂੰ ਕੋਈ ਮਾਨ ਨਿਰਿਆਦਾ ਨਹੀਂ ਰਹੀ ਇਸੇ ਕਰਕੇ ਜਿਹਨੇ ਆਮ ਪੰਥਾ ਉਹਨੂੰ ਉੱਠ ਕੇ ਆ ਕੇ ਅਰਦਾਸ ਕਰਨੀ ਪਈ ਨਹੀਂ ਤਾਂ ਜੇ ਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ ਉੱਠ ਕੇ ਆਉਣਾ ਪੈਣਾ ਸੀ ਲੇਕਿਨ ਜੋ ਐਸਡੀਪੀਸੀ ਦੀ ਅੰਤਰਿਕ ਕਮੇਟੀ ਉਹ ਵੀ ਕਹਿੰਦੀ ਹੈ ਕਿ ਜਥੇਦਾਰ ਸਹਿਬਾਂ ਨੂੰ ਲਾਣਾ ਤੇ ਉਤਾਰਨਾ ਐਸਡੀਪੀਸੀ ਦੇ ਅਧਿਕਾਰ ਖੇਤਰ ਦਾ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੀ ਕਹਿਣਾ ਚਾਹੋਗੇ ਕਿਉਂਕਿ ਇੱਕ ਪਾਸੇ ਸਿਕੰਨੇ ਅਕਾਲ ਸਰ ਸਾਹਿਬ ਸੁਪਰੀਮਟ ਦੇਖੋ ਜੀ ਪਹਿਲੀ ਗੱਲ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰੰਮਤ ਕਮੇਟੀ ਦਾ ਜਿਹੜਾ ਐਕਟ ਹੈਗਾ ਉਹ ਇੱਕ ਮੈਨੇਜਮੈਂਟ ਐਕਟ ਹੈ ਪ੍ਰਬੰਧ ਦਾ ਐਕਟ ਹੈਗਾ ਉਹਦਾ ਜਿਹੜਾ ਪੰਥਕ ਜਿਹੜੀਆਂ ਸਟਰਕਚਰਸ ਆ ਜਾਂ ਸੰਸਥਾਵਾਂ ਹਨ ਉਹਨਾਂ ਦੇ ਉੱਤੇ ਨਾਲ ਕੋਈ ਲੈਣ ਦੇਣ ਹੈ ਨਹੀਂ ਉਹਦਾ ਉਹਨਾਂ ਦਾ ਕੰਮ ਆ ਕਿ ਹਾਂ ਵੀ ਇੱਥੇ ਆਪਣਾ ਪੇ ਕਲੀ ਕੁਛ ਹੀ ਸਹੀ ਹੋ ਗਈ ਪ੍ਰਬੰਧ ਸਹੀ ਹੋ ਗਿਆ ਆਉਣਾ ਜਾਣਾ ਸਹੀ ਆ ਜਾਂ ਕਿਸੇ ਦੀ ਡਿਊਟੀਆਂ ਲਾਉਣੀਆਂ ਉਹ ਤੋਂ ਤੱਕ ਸੀਮਤ ਉਹ ਇੱਕ ਪੱਛਮੀ ਐਕਟ ਆ ਜਿਹੜੇ ਆਪਣੇ ਉੱਤੇ ਥੋਪਿਆ ਗਿਆ ਸੀ ਕਿਸੇ ਸਮੇਂ ਉਹਦੇ ਵਿੱਚ ਇੰਨੀਆਂ ਕੋਈ ਪ੍ਰੋਵੀਜ਼ਨਸ ਹੈ ਨਹੀਂ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਜਾਂ ਕੋਈ ਹੋਰ ਵੀ ਜਥੇਦਾਰ ਹੈਗੇ ਆ ਉਹ ਸਾਰੇ ਜਿਹੜਾ ਹੈਗਾ ਉਹ ਪੰਥ ਦੀ ਰਿਵਾਇਤ ਚੋਂ ਨਿਕਲੇ ਆ ਉਹ ਗੁਰੂ ਗੋਬਿੰਦ ਸਾਹਿਬ ਨੇ ਜੋ ਮੀਰੀ ਪੀਰੀ ਦਾ ਤਖਤ ਸਾਜਿਆ ਉਹਦੇ ਚੋਂ ਨਿਕਲੇ ਹੋਏ ਆ ਉਹਦੇ ਵਿੱਚ ਕੋਈ ਅੰਤਰਿਮ ਕਮੇਟੀ ਕੋਈ ਮਨੁੱਖ ਆ ਕੇ ਕਹੀ ਜਾਵੇ ਉਹ ਅੱਡੀ ਗੱਲ ਆ ਦੂਜੀ ਗੱਲ ਜਦੋਂ ਪੁਰਾਣੇ ਰਿਕਾਰਡ ਪਏ ਆ ਜਿਦੇ ਵਿੱਚ ਬਿਲਕੁਲ ਕਲੀਅਰ ਹੈਗਾ ਜਦੋਂ ਚਰੋਨੀ ਕਮੇਟੀ ਦੀਆਂ ਆਪਣਾ ਉਹਦੇ ਵਿੱਚ ਮਤੇ ਪਏ ਹੋਏ ਆ ਉਸ ਤੋਂ ਬਾਅਦ ਦੁਬਾਰਾ ਧਰਮ ਪ੍ਰਚਾਰਕ ਕਮੇਟੀ ਨੇ ਮਤਾ ਪਾਇਆ ਸੀ ਕਿ ਵੀ ਇਹਨਾਂ ਇਹ ਬਿਲਕੁਲ ਅਲਰੈਕ ਸਟਰਕਚਰ ਦਾ ਇਹਨਾਂ ਦੇ ਉੱਤੇ ਕੋਈ ਹੋਰ ਤਾਂ ਕੋਈ ਹੈ ਨਹੀਂ ਇਹ ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਸਤੇ ਕੋਈ ਕਮੇਟੀ ਨਹੀਂ ਕੋਈ ਪ੍ਰਬੰਧਕ ਕਮੇਟੀ ਨਹੀਂ ਕੋਈ ਅੰਤਰੀਮ ਕਮੇਟੀ ਨਹੀਂ ਕੋਈ ਲੀਡਰ ਨਹੀਂ ਕੋਈ ਹੋਰ ਹੈ ਅੱਜ ਕਿੰਨੇ ਜਿੱਥੇ ਬੰਦੀ ਹੈ ਹਾਂਜੀ ਕਿੰਨੇ ਜਿੱਥੇ ਬੰਦੀ ਹੈ ਅਸੀਂ ਜੀ ਬੈਸਤਾ ਸਾਰਾ ਪੰਥ ਹੀ ਆ ਜਿੱਥੇ ਬੰਦੀਆਂ ਤਾਂ ਕਿਹੜੀਆਂ ਹੁੰਦੀਆਂ ਸੇ ਉਹ ਸਾਰੇ ਆਪਾਂ ਇੱਕੋ ਕੰਮ ਚੱਲੇ ਆ ਕੋਈ ਜੱਥੇਬੰਦੀਆਂ ਵਾਲੀ ਗੱਲ ਨਹੀਂ ਆਪਾਂ ਇਸ ਸਮੇਂ ਕੋਈ ਉਹ ਜਿਵੇਂ ਕਿ ਆਈ ਹੈ ਕਿ ਮਸਲਵਾਨ ਵਾਲੀ ਗੱਲ ਨਹੀਂ ਕਿ ਸਾਰੇ ਪੰਥਕ ਜਜ਼ਬੇ ਨਾਲ ਆਏ ਆ ਆਪਾਂ ਉਹ ਇਹ ਆ ਕਿ ਵੱਖ-ਵੱਖ ਆ ਉਹ ਆਖਰ ਜੱਥੇਬੰਦੀਆਂ ਨਾਲ ਸਬੰਧ ਰੱਖਦੇ ਆ ਪਰ ਜਿਹੜਾ ਇੱਥੇ ਮਸਲਾ ਹੈ ਉਹ ਪੰਥਕ ਮਸਲਾ ਹੈ ਤੇ ਆਪਾਂ ਇਹ ਕਹਿ ਸਕਾਂਗੇ ਸਾਰੇ